ਆਪਸ ਕੋ ਘਰ ਕੀ ਗਈ ਹੈ ਇਹ ਜੀ ਸਾਡੇ ਥਾਣਾ ਬਖਸ਼ੀ ਵਾਲਾ ਦੀ ਟੀਮ ਨੇ ਚੌਕੀ ਸੈਂਚੂਰੀ ਇਨ ਕਲੇਰ ਦੇ ਏਰੀਆ ਦੇ ਵਿੱਚੋਂ 6 ਚੋਰਾਂ ਦਾ ਇੱਕ ਅੰਤਰਰਾਜੀ گروਪੜਾ ਜਿਨ੍ਹਾਂ ਨੇ ਮਤਲਬ ਵਕ ਵਕ ਸਾਵਾ ਤੋਂ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ 2019 ਮਾਡਲ ਫਾਰਮ ਟਰੈਕ 60 ਟਰੈਕਟਰ ਚੋਰੀ ਕੀਤਾ ਸੀ ਤੇ ਇਸ ਤੋਂ ਇਲਾਵਾ ਇਹਨਾਂ ਨੇ 6 ਮੋਟਰਸਾਈਕਲ ਚੋਰੀ ਕੀਤੇ ਨੇ ਤੇ 6 ਮੋਬਾਈਲ ਫੋਨ ਹਨ ਤਾਂ ਆਪਾਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਤੇ ਅੱਗੇ ਇਹਨਾਂ ਦੀ ਜਿਹੜੀ ਹੈ ਪੁਛਗਿਸਤ ਦੀ ਤਫਤੀਸ਼ ਜਾਰੀ ਹੈ ਉਹਦੇ ਵਿੱਚ ਹੋਰ ਕਲਾਸਿਕ ਉਮੀਦਾਂ ਸਰ ਕਿੱਥੋਂ ਲੈ ਕੇ ਆਏ ਸੀ ਇਹ ਸਮਾਨ ਸਾਰਾ ਕਿ ਲੋਪਰੀ ਲੈ ਕੇ ਆਂਦੇ ਅੱਗੇ ਵੇਚਦੇ ਵੀ ਇਹਨਾਂ ਨੇ ਜੀ ਹਰਿਆਣੇ ਤੇ ਪੰਜਾਬ ਹੁਣ ਤੱਕ ਜਿਹੜੇ ਸਾਡੇ ਮਤਲਬ ਦੋ ਸਟੇਟਸ ਦੇ ਵਿੱਚ ਚੋਰੀਆਂ ਕਰਨਾ ਇਹਨਾਂ ਦਾ ਜਿਹੜਾ ਸਾਹਮਣੇ ਹੈ ਤੇ ਇਹਨਾਂ ਦਾ ਜਿਹੜਾ ਹੈਗਾ ਸੀ ਕੰਮ ਵਾਰਰਾਤ ਕਰਨ ਦਾ ਤਰੀਕਾ ਇਹ ਸੀਗਾ ਕਿ ਇਹ ਜਿਹੜੇ ਰੋਡ ਸਾਈਡ ਤੇ ਘਰ ਹੁੰਦੇ ਉੱਥੇ ਜਿਹੜੇ ਬਾਹਰ ਵਹੀਕਲ ਕਰੇ ਹੁੰਦੇ ਨੇ ਪਹਿਲਾਂ ਤਾਂ ਉਹਨਾਂ ਨੂੰ ਇਹ ਚਾਬੀ ਲਗਾ ਕੇ ਜਾਂ ਹੋਰ ਕਿਸੇ ਤਰੀਕੇ ਨਾਲ ਜਿਵੇਂ ਮਾਸਟਰ ਕੀ ਟਾਈਪ ਲਗਾ ਕੇ ਉਹ ਉਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਇੱਕ ਦੋ ਵਾਰ ਇਹਨਾਂ ਨੇ ਰਾਹੀ ਗਿਰਾਂ ਨੂੰ ਘਬਰਾ ਕਰਕੇ ਗੱਲਾਂ ਬਾਤਾਂ ਦੇ ਵਿੱਚ ਲਗਾ ਕੇ ਰੋਕ ਕੇ ਉਸ ਤਰੀਕੇ ਨਾਲ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ ਸਰ ਇਹਨਾਂ ਦੇ ਨਾਲ ਸਰ ਇਹ ਜੀ ਰਖਣਾ ਤੇ ਨਵਾਂ ਰਖੜਾ ਦੋ ਥਾਵਾਂ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੋਸ਼ੀਆਂ ਦੀ ਜਿਹੜੀ ਉਮਰ ਹੈਗੀ ਹੈ ਉਹ 24 ਸਾਲ 22 ਸਾਲ 25 ਸਾਲ 31 ਸਾਲ ਮਤਲਬ ਇਹ ਸੇ ਯੰਗ ਏਜ ਗਰੁੱਪ ਦੇ ਆਪਸ ਕਿਹ ਐਂਗੇ ਸਰ ਇਕੱਠਾ ਮਿਲ ਕੇ ਕੰਮ ਕਰਦੇ ਹਰ ਜੀ ਦੋ ਦੋ ਤਿੰਨ ਤਿੰਨ ਜਣੇ ਤਾਂ ਆਮ ਤੌਰ ਤੇ ਇਕੱਠੇ ਹੁੰਦੇ ਸੀ ਇਹਨਾਂ ਦੇ ਵਿੱਚੋਂ ਜਿਹੜੇ ਇਹ ਇਕੱਠੇ ਹੋ ਕੇ ਵਾਰ ਦਾ ਕੰਮ ਪਹਿਲਾਂ ਵੀ ਕੋਈ ਪਰਚਾ ਦਰਜ ਆ ਸਰ ਇਹਨਾਂ ਦੇ ਉੱਪਰ ਕੋਈ ਇਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਦੇ ਉੱਪਰ ਪਹਿਲਾਂ ਤਿੰਨ ਪਰਚੇ ਦਰਜ ਜੀ ਜਿਹਦੇ ਵਿੱਚੋਂ ਚੋਰੀ ਦੇ ਪਰਚੇ ਵੀ ਦਰਜ ਹੈਗੇ ਨੇ ਜੀ ਜੀ ਤੇ ਜਿਹੜਾ ਹੈਗਾ ਲੁੱਟ ਖੋਲ ਦਾ ਮਰਚਾ ਵੀ ਚੱਲਦਾ ਸੀ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ ਕਿ ਨਸ਼ਾ ਵਾਸਤੇ ਕਰਦੇ ਸੀ ਕੰਮ ਨਸ਼ੇ ਦਾ ਐਂਗਲ ਫਿਲਹਾਲ ਸਾਡੇ ਸਾਹਮਣੇ ਨਹੀਂ ਆਇਆ ਹੈਗਾ ਇਹਨਾਂ ਦਾ ਜਿਹੜਾ ਮੇਨ ਪਰਪਸ ਸੀਗਾ ਚੋਰੀ ਕਰਕੇ ਉਹ ਪੈਸੇ ਕਮਾਉਣ ਦਾ ਹੀ ਇਹਨਾਂ ਦਾ ਪਰਪਸ ਹੁੰਦਾ ਸੀਗਾ ਨਸ਼ੇ ਵਾਲਾ ਐਂਗਲ ਜਿਹੜਾ ਇਹਨਾਂ ਦਾ ਇੰਨਾ ਜ਼ਿਆਦਾ ਸਾਹਮਣੇ ਨਹੀਂ ਹੈ ਇਹ ਲੋਕਲੀ ਵੇਚਦੇ ਸੀ ਸਾਮਾਨ ਸਾਰਾ ਨਹੀਂ ਇਹ ਵਕ ਵਕ ਸਾਮਾਂ ਤੇ ਦੂਰ ਜਾ ਕੇ ਵੀ ਵੇਚਦੇ ਸੀਗੇ ਹਰਿਆਣੇ ਦੇ ਵਿੱਚੋਂ ਜੀ ਚੋਰੀ ਕਰਨੀ ਦੇ ਪੰਜਾਬ ਦੇ ਵਿੱਚ ਲੈ ਕੇ ਵੇਚਦੇ ਨੇ ਪੰਜਾਬ ਦੇ ਵਿੱਚੋਂ ਚੋਰੀ ਕਰਨੀ ਦਾ ਹਰਿਆਣਾ ਦੇ ਵਿੱਚ ਲੈ ਕੇ ਵੇਚਦੇ ਨੇ ਬਸ ਉਹ ਤਰੀਕੇ ਨਾਲ ਬਦਲੋ ਅਦਰਸ ਜੀ ਇਨਵੈਸਟੀਗੇਸ਼ਨ ਜਾਰੀ ਹੈ ਜੀ ਇਸਮਾਨ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਫਿਲਹਾਲ ਸਾਡੇ ਕੋਲ ਇੱਕ ਟਰੈਕਟਰ 6 ਮੋਟਰਸਾਈਕਲ ਤੇ 6 ਮੋਬਾਈਲ ਬਰਾਮਦ ਹੋ ਚੁੱਕੇ ਨੇ ਬਾਕੀ ਸੀ ਲੱਗੇ ਹੋਈਆਂ ਇਹਦੇ ਵਿੱਚ ਵੱਡੇ ਕਲਾਸ ਦੇ ਹੋਰ ਆਉਣ ਦੀ ਸੰਭਾਅਤਾ ਹੈ ਥੈਂਕ ਯੂ ਸਕੇ ਇੱਕ ਮਾੜੇ ਅਨਸਰਾਂ ਨੂੰ ਕੀ ਸੁਨੇਹਾ ਦਰ ਮੈਂ ਤੁਹਾਡੇ ਮਾਧਿਅਮ ਤੋਂ ਮਾੜੇ ਅਨਸਰਾਂ ਨੂੰ ਇਹ ਸੁਨੇਹਾ ਦਵਾਂਗਾ ਕਿ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀਸੀਟੀ ਸਾਹਿਬ ਦੀਆਂ ਜਿਹੜੀਆਂ ਹਦਾ ਉਤੇ ਤੇ ਕੰਮ ਕਰਦੇ ਹੋਏ ਅਸੀਂ ਜਿਹੜੇ ਵੀ ਕ੍ਰਾਈਮਨਲਸ ਹੈਗੇ ਨੇ ਉਹਨਾਂ ਨੂੰ ਨਹੀਂ ਬਖਸ਼ਾਂਗੇ ਤੇ ਇੱਕ ਹੋਰ ਸੁਨੇਹਾ ਮੈਂ ਤੁਹਾਡੇ ਮਾਧਮ ਤੋਂ ਦੇਣਾ ਚਾਹੁੰਗਾ ਕਿ ਜਿਹੜੇ ਨਸ਼ਾ ਕਰਨ ਵਾਲੇ ਕੋਈ ਪੀੜਤ ਵਿਅਕਤੀ ਹੈਗੇ ਨੇ ਜਿਹੋ ਨਸ਼ਾ ਛਡਾਣਾ ਚਾਹੁੰਦੇ ਨੇ ਤਾਂ ਸਰਕਾਰੀ ਜਿਹੜਾ ਨਸ਼ਾ ਛਡਾਊ ਕੇਂਦਰ ਹੈਗਾ ਉਹਦੇ ਤੋਂ ਤੇ ਉਹ ਸੈਂਟਰ ਦੇ ਵਿੱਚੋਂ ਉਹਨਾਂ ਨੂੰ ਦਵਾਈ ਦਵਾਈ ਜਾ ਸਕਦੀ ਹੈ ਤੇ ਉਹਨਾਂ ਦੇ ਇਲਾਜ ਫ੍ਰੀ ਕਰਵਾਇਆ ਜਾ ਸਕਦਾ ਇਸ ਕਰਕੇ ਤੁਸੀਂ ਸਭ ਦਾ ਸੰਪਰਕ ਕਰੋ ਥੈਂਕ ਯੂ